ਪੰਜਾਬ ਦੇ ਵਿੱਚ ਹੜ੍ਹਾਂ ਦਾ ਖਤਰਾ ਪੂਰੀ ਤਰ੍ਹਾਂ ਵਧਿਆ ਹੋਇਆ। ਕਈ ਥਾਵਾਂ ਤੇ ਹੜ੍ਹ ਆ ਚੁੱਕੇ ਹੈ ਤੇ ਕਈ ਥਾਵਾਂ ਉੱਤੇ ਹੜ੍ਹ ਆਉਣ ਵਾਲੇ ਹੈ। ਪਾਣੀ ਨਾਲ ਬਹੁਤ ਹੀ ਬੁਰਾ ਹਾਲ ਹੋ ਚੁੱਕਿਆ ਕਈ ਪਿੰਡਾਂ ਦਾ ਤੇ ਕਈ ਥਾਂ ਤਾਂ ਅਜਿਹੀਆਂ ਹਨ ਜਿੱਥੇ ਬਹੁਤ ਸਾਰੀਆਂ ਜਾਨਾਂ ਜਾ ਚੁੱਕੀਆਂ ਹਨ, ਬਹੁਤ ਸਾਰਾ ਮਾਲੀ ਨੁਕਸਾਨ ਹੋਇਆ ਹੈ, ਕਿਉਂਕਿ ਉੱਤਰਾ ਵਰਗੇ ਹਿਮਾਚਲ ਪ੍ਰਦੇਸ਼ਾਂ ਦੇ ਵਿੱਚ ਬੱਦਲ ਫਟਣ ਦੇ ਕਾਰਨ ਕਈ ਲੋਕਾਂ ਦੀ ਜਾਨ ਗਈ ਹੈ, ਪਸ਼ੂ ਪੰਛੀ ਹੜ੍ਹ ਗਏ ਤੇ ਕਈ ਪਰਿਵਾਰਾਂ ਦੇ ਮੈਂਬਰ ਇੰਨੇ ਜ਼ਿਆਦਾ ਮਰ ਗਏ ਕਿ ਪਰਿਵਾਰ ਦੇ ਵਿੱਚੋਂ ਇੱਕ ਹੀ ਮੈਂਬਰ ਬਚਿਆ, ਕਿਸੇ ਦੇ ਪਰਿਵਾਰ ਦੇ ਵਿੱਚ ਸਿਰਫ ਦੋ ਹੀ ਮੈਂਬਰ ਬਚੇ ਤੇ ਉਹ ਮੈਂਬਰ ਹੁਣ ਇੰਨੇ ਜ਼ਿਆਦਾ ਦੁਖੀ ਹੈ, ਇੰਨੇ ਜ਼ਿਆਦਾ ਰੋ ਰਹੇ ਹੈ, ਇੰਨੇ ਜ਼ਿਆਦਾ ਪਛਤਾ ਰਹੇ ਹੈ। ਉਹਨਾਂ ਦਾ ਕਹਿਣਾ ਕਿ ਜੇਕਰ ਅਸੀਂ ਵੀ ਮਰ ਜਾਂਦੇ ਤਾਂ ਵਧੀਆ ਹੁੰਦਾ। ਪਰਿਵਾਰ ਦੇ ਵਿੱਚੋਂ ਸਿਰਫ ਇੱਕ ਹੀ ਮੈਂਬਰ ਦਾ ਰਹਿ ਜਾਣਾ ਕਾਫੀ ਨਹੀਂ ਹੁੰਦਾ। ਕਿੱਥੇ ਜੇਕਰ ਸਾਡੇ ਪਰਿਵਾਰ ਦਾ ਇੱਕ ਵੀ ਜੀਅ ਚਲਾ ਜਾਵੇ, ਮੌਤ ਦੇ ਘਾਟ ਉਤਰ ਜਾਵੇ, ਤਾਂ ਸਾਡੇ ਪਰਿਵਾਰ ਦੇ ਵਿੱਚੋਂ ਰੋਟੀ ਪੱਕਣੀ ਬੰਦ ਹੋ ਜਾਂਦੀ ਹੈ ਤੇ ਸਾਡਾ ਬਹੁਤ ਸਮੇਂ ਤੱਕ ਬੁਰਾ ਹਾਲ ਰਹਿੰਦਾ ਤੇ ਸਾਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਪਰ ਇਸ ਦੇ ਉਲਟ ਜੇਕਰ ਪਰਿਵਾਰ ਦੇ ਵਿੱਚੋਂ ਸਿਰਫ ਇੱਕ ਹੀ ਮੈਂਬਰ ਬਚੇ, ਬਾਕੀ ਮੈਂਬਰਾਂ ਦੀ ਜਾਨ ਚਲੀ ਜਾਵੇ, ਤਾਂ ਉਸ ਇੱਕ ਪਰਿਵਾਰਕ ਮੈਂਬਰ ਦਾ ਕੀ ਹਾਲ ਹੋਵੇਗਾ? ਇਹ ਗੱਲ ਸੁਣ ਕੇ ਵੀ ਇੱਕ ਵਾਰੀ ਲੂੰ ਕੰਡੇ ਜਿਹੇ ਖੜ੍ਹੇ ਹੋ ਜਾਂਦੇ ਆ, ਮਤਲਬ ਦਿਲ ਪੂਰੀ ਤਰ੍ਹਾਂ ਉਦਾਸ ਹੋ ਜਾਂਦਾ ਕਿ ਪਰਿਵਾਰ ਦੇ ਵਿੱਚੋਂ ਸਿਰਫ ਇੱਕ ਦੋ ਮੈਂਬਰ ਦਾ ਬਚਣਾ ਕਿੰਨੀ ਬੁਰੀ ਖਬਰ ਹੈ ਕਿ ਅਜਿਹਾ ਭਾਈ ਕਿਸੇ ਵੀ ਨਾਲ ਨਾ ਹੋਵੇ। ਇਸ ਲਈ ਸਾਨੂੰ ਸੁਰੱਖਿਅਤ ਰਹਿਣ ਦੀ ਲੋੜ ਹੈ। ਪੰਜਾਬ ਦੇ ਵਿੱਚ ਤਿੰਨ ਚਾਰ ਜ਼ਿਲ੍ਹੇ ਤਾਂ ਅਜਿਹੇ ਹੈ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਿਆ ਤੇ ਉਹ ਡੁੱਬਣ ਦੇ ਕਿਨਾਰੇ ਉੱਤੇ ਹੈ। ਖੇਤਾਂ ਦੇ ਵਿੱਚ ਪਾਣੀ ਭਰ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਭਰ ਗਿਆ, ਪਸ਼ੂ ਪੰਛੀ ਤੰਗ ਹੈ, ਲੋਕ ਪਰੇਸ਼ਾਨ ਹੈ, ਘਰ ਛੱਡ ਕੇ ਜਾਣ ਨੂੰ ਮਜਬੂਰ ਹੋ ਚੁੱਕੇ ਹੈ। ਪਰ ਕਈ ਪਿੰਡਾਂ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਵਿੱਚ ਪਾਣੀ ਵੜਨ ਵਾਲਾ ਬਿਲਕੁਲ ਕੰਢੇ ਦੇ ਕਿਨਾਰੇ ਉੱਤੇ ਹੈ। ਇਸ ਕਰਕੇ ਸਾਨੂੰ ਵੀ ਸੁਚੇਤ ਰਹਿਣਾ ਪੈਣਾ। ਕਈ ਥਾਵਾਂ ਦੇ ਪਿੰਡਾਂ ਵਿੱਚ ਤਾਂ ਕਿਸ਼ਤੀਆਂ ਤੈਰਨੀਆਂ ਵੀ ਸ਼ੁਰੂ ਹੋ ਗਈਆਂ, ਕਿਉਂਕਿ ਫਿਰੋਜ਼ਪੁਰ ਦਾ ਇੱਕ ਪਿੰਡ ਸੀ ਗਜਨੀਵਾਲਾ, ਜਿੱਥੇ ਲੋਕ ਖੇਤੀ ਕਰਨ ਦੇ ਲਈ ਦਰਿਆ ਪਾਰ ਕਰਕੇ ਜਾਂਦੇ ਸੀ, ਸ਼ਾਇਦ ਤੁਹਾਨੂੰ ਵੀ ਪਤਾ ਹੋਣਾ, ਤੇ ਉਹ ਦਰਿਆ ਪਾਰ ਕਰਕੇ ਖੇਤੀ ਕਰਨ ਗਏ ਹੋਏ ਸੀ। ਪਿੱਛੇ ਇੱਕਦਮ ਜਦੋਂ ਪਾਣੀ ਦਾ ਵਹਾਅ ਵਧਿਆ ਤਾਂ ਪਾਣੀ ਦਾ ਵਹਾਅ ਵਧਣ ਦੇ ਕਾਰਨ ਉਹ ਇੱਕਦਮ ਪਾਕਿਸਤਾਨ ਦੇ ਵੱਲ ਜਾਣ ਲੱਗੇ ਸੀ, ਜਿਸ ਜਿਸ ਕਰਕੇ ਉਹਨਾਂ ਦੀ ਜਾਨ ਵੀ ਬਚਾ ਲਈ ਗਈ ਤੇ ਉਹਨਾਂ ਨੂੰ ਸੁਰੱਖਿਅਤ ਬਾਹਰ ਵੀ ਕੱਢ ਲਿਆ ਗਿਆ। ਪਰ ਜੇਕਰ ਦੇਖਿਆ ਜਾਂਦਾ ਕਿ ਜਿਹੜੇ ਹਿਸਾਬ ਦੇ ਨਾਲ ਪਾਣੀ ਆਇਆ ਸੀ, ਉਸ ਹਿਸਾਬ ਦੇ ਨਾਲ ਉਹ ਸੌ ਦੇ ਸੌ ਜਿਹੜੇ ਲੋਕ ਸੀ, ਉਹਨਾਂ ਦੀ ਗਿਣਤੀ ਤਕਰੀਬਨ ਸੌ ਸੀ, ਇੱਕ ਵੀ ਉਹਨਾਂ ਵਿੱਚੋਂ ਬਚਣ ਦੇ ਕਾਬਿਲ ਨਹੀਂ ਸੀ।
ਪਰ ਚਲੋ ਵਧੀਆ, ਸਰਕਾਰ ਨੇ ਚੌਕਸ ਹੋ ਕੇ ਉਹਨਾਂ ਦੀ ਸੁਰੱਖਿਆ ਕੀਤੀ ਤੇ ਸੌ ਲੋਕਾਂ ਦੀ ਘੱਟੋ ਘੱਟ ਜਾਨ ਬਚਾਈ ਹੈ, ਉਹ ਵੀ ਕਿਸ਼ਤੀਆਂ ਦੇ ਥਰੂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਠਤਾਲੀ ਤੋਂ ਬਹੱਤਰ ਘੰਟਿਆਂ ਦੇ ਵਿੱਚ ਮੌਸਮ ਵਿਭਾਗ ਦੀ ਇਹ ਵੱਡੀ ਚੇਤਾਵਨੀ ਹੈ ਕਿ ਇੰਨਾ ਜ਼ਿਆਦਾ ਪਾਣੀ ਪਿੱਛੋਂ ਆ ਸਕਦਾ ਹੈ ਤੇ ਪੰਜਾਬ ਦੇ ਵਿੱਚ ਹੜ੍ਹ ਵਰਗੇ ਹਾਲਾਤ ਪੈਦਾ ਹੋਣ ਵਾਲੇ ਹੈ ਕਿ ਪੰਜਾਬ ਪਾਣੀ ਪਾਣੀ ਹੋ ਸਕਦਾ, ਪੰਜਾਬ ਪੂਰੀ ਤਰ੍ਹਾਂ ਡੁੱਬ ਸਕਦਾ। ਭਾਈ ਇਸ ਗੱਲ ਦਾ ਧਿਆਨ ਸਾਨੂੰ ਆਪ ਨੂੰ ਵੀ ਰੱਖਣਾ ਪੈਣਾ, ਸਭ ਕੁਝ ਸਰਕਾਰ ਤੇ ਨਾ ਛੱਡਿਓ। ਇਸ ਲਈ ਸੁਚੇਤ ਰਹਿਣਾ, ਆਪਣੇ ਬੱਚਿਆਂ ਦਾ, ਪਰਿਵਾਰਾਂ ਦਾ ਧਿਆਨ ਵੀ ਜ਼ਰੂਰ ਰੱਖਣਾ। ਪੰਜਾਬ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਪੂਰੀ ਤਰ੍ਹਾਂ ਭਰ ਚੁੱਕਿਆ, ਖੇਤ ਨੱਕੋ ਨੱਕ ਭਰ ਗਏ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾਣਾ ਸ਼ੁਰੂ ਹੋ ਗਿਆ, ਮਜਬੂਰਨ ਲੋਕਾਂ ਨੂੰ ਘਰ ਵੀ ਛੱਡਣੇ ਪੈ ਰਹੇ ਹੈ। ਤੇ ਪੰਜਾਬ ਦੇ ਵਿੱਚ ਬਿਆਸ ਅਤੇ ਸਤਲੁਜ ਦਰਿਆ ਦੇ ਕੰਢੇ ਤੇ ਵੱਸਦੇ ਲੋਕਾਂ ਦੇ ਲਈ ਹੜ੍ਹ ਦਾ ਖਤਰਾ ਪੂਰੀ ਤਰ੍ਹਾਂ ਮੰਡਰਾ ਰਿਹਾ। ਉਹਨਾਂ ਦੇ ਲਈ ਦਿਨ ਦੀ ਨੀਂਦ ਵੀ ਉੱਡ ਚੁੱਕੀ ਹੈ ਤੇ ਰਾਤ ਦੀ ਨੀਂਦ ਤਾਂ ਉੱਡਣੀ ਹੀ ਉੱਡਣੀ ਹੈ। ਉਹ ਲੋਕ ਬਹੁਤ ਹੀ ਜ਼ਿਆਦਾ ਘਬਰਾਏ ਹੋਏ ਹੈ, ਕਿਉਂਕਿ ਜਿਹੜੇ ਹਿਸਾਬ ਨਾਲ ਦੱਸਿਆ ਜਾ ਰਿਹਾ ਕਿ ਅਠਤਾਲੀ ਬਹੱਤਰ ਘੰਟਿਆਂ ਦੇ ਵਿੱਚ ਵੱਡੀ ਬਾਰਿਸ਼ ਹੋ ਸਕਦੀ ਹੈ, ਜਿਹੜੀ ਚੇਤਾਵਨੀ ਦਿੱਤੀ ਗਈ ਹੈ, ਤਾਂ ਉੱਥੇ ਹੜ੍ਹ ਦਾ ਆਉਣਾ ਤਾਂ ਪੂਰੀ ਤਰ੍ਹਾਂ ਕਾਇਮ ਹੈ। ਇਸ ਲਈ ਉਹਨਾਂ ਨੂੰ ਵੀ ਆਪਣਾ ਬਚਾਅ ਕਾਰਜ ਕਰਨਾ ਤਾਂ ਜ਼ਰੂਰੀ ਬਣਦਾ। ਉਹਨਾਂ ਨੂੰ ਸਰਕਾਰ ਦੇ ਹੱਥ, ਸਰਕਾਰ ਦੇ ਵੱਲ ਦੇਖਣ ਨਾਲੋਂ ਆਪਣਾ ਕੋਈ ਨਾ ਕੋਈ ਹਿੱਲਾ ਵਸੀਲਾ ਕਰ ਲੈਣਾ ਚਾਹੀਦਾ ਕਿ ਕੱਲ੍ਹ ਨੂੰ ਭਾਈ ਜਦੋਂ ਬੁਰਾ ਵਕਤ ਆਇਆ ਤਾਂ ਉਹ ਆਪਣੇ ਬੱਚਿਆਂ ਦੀ, ਆਪਣੇ ਪਰਿਵਾਰਾਂ ਦੀ, ਆਪਣੇ ਰਿਸ਼ਤੇਦਾਰਾਂ ਦੀ, ਆਪਣੇ ਯਾਰ ਮਿੱਤਰਾਂ ਦੀ ਜਾਨਾਂ ਨੂੰ ਬਚਾ ਸਕਣ। ਜੇਕਰ ਸ ਜੇਕਰ ਤੁਸੀਂ ਇਕੱਲੀ ਸਰਕਾਰ ਕੰਨੀ ਦੇਖੋਗੇ ਤਾਂ ਵੀ ਭਾਈ ਤੁਹਾਡਾ ਔਖਾ, ਕਿਉਂਕਿ ਸਰਕਾਰ ਸਾਰੇ ਮੈਂਬਰਾਂ ਨੂੰ ਵੀ ਨਹੀਂ ਬਚਾ ਸਕਦੀ। ਤੁਸੀਂ ਆਪਣੀ ਸੁਰੱਖਿਆ ਆਪ ਕਰਕੇ ਪੂਰੇ ਪਰਿਵਾਰ ਨੂੰ ਬਚਾ ਸਕਦੇ ਆ। ਪਰ ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਪੂਰੀ ਤਰ੍ਹਾਂ ਚੌਕਸੀ ਦੇ ਪ੍ਰਬੰਧ ਹੈ, ਰਾਹਤ ਦੇ ਪ੍ਰਬੰਧ ਹੈ, ਬਚਾਅ ਦੇ ਪ੍ਰਬੰਧ ਹੈ, ਉਹਨਾਂ ਦੇ ਵੱਲੋਂ ਹਰ ਪਾਸਿਓਂ ਪ੍ਰਬੰਧ ਤਾਂ ਪੂਰੀ ਤਰ੍ਹਾਂ ਕੀਤੇ ਹੋਏ ਹੈ। ਪਰ ਸਾਨੂੰ ਆਪਣਾ ਧਿਆਨ ਆਪ ਵੀ ਜ਼ਰੂਰ ਰੱਖਣਾ ਪੈਣਾ, ਇਸ ਗੱਲ ਤੇ ਤੁਸੀਂ ਬਿਲਕੁਲ ਸੁਚੇਤ ਰਹਿਣਾ, ਕਿਉਂਕਿ ਆਉਣ ਵਾਲਾ ਸਮਾਂ ਕੁਝ ਹੜ੍ਹ ਦੇ ਕਾਰਨ ਮਾੜੇ ਹਾਲਾਤ ਬਣਾ ਸਕਦਾ। ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਵੀ ਅਜਿਹਾ ਹਾਲ ਹੋਵੇ ਜਿਵੇਂ ਕਿ ਉੱਤਰਾਖੰਡ, ਹਿਮਾਚਲ ਪ੍ਰਦੇਸ਼, ਹੋਰ ਥਾਵਾਂ ਦੇ ਉੱਤੇ ਲੱਖਾਂ ਲੋਕਾਂ ਦੀਆਂ ਜਾਨਾਂ ਵੀ ਜਾ ਰਹੀਆਂ ਤੇ ਘਰ ਦੇ ਘਰ, ਪਰਿਵਾਰ ਦੇ ਪਰਿਵਾਰ ਬਰਬਾਦ ਹੋ ਚੁੱਕੇ। ਨਾ ਉਹ ਆਪਣੇ ਖੇਤਾਂ ਦੇ ਵਿੱਚ ਕੋਈ ਹਲੇ ਫਸਲ ਉਗਾ ਸਕਦੇ ਹੈ, ਕਿਉਂਕਿ ਪੰਜ ਪੰਜ ਫੁੱਟ ਉਹਨਾਂ ਦੇ ਖੇਤਾਂ ਦੇ ਵਿੱਚ ਰੇਤਾ ਭਰ ਗਿਆ। ਜਦੋਂ ਉਹ ਰੇਤਾ ਚੁੱਕਿਆ ਜਾਵੇਗਾ ਤਾਂ ਫਸਲ ਉੱਗੇਗੀ। ਜੇਕਰ ਪੰਜਾਬ ਦੇ ਵਿੱਚ ਵੀ ਅਜਿਹਾ ਹੋ ਗਿਆ ਤਾਂ ਭੁੱਖਮਰੀ ਪੈਦਾ ਹੋ ਜਾਵੇਗੀ, ਗਰੀਬੀ ਪੈਦਾ ਹੋ ਜਾਵੇਗੀ, ਸਾਡੇ ਬੱਚੇ ਅਨਪੜ੍ਹ ਰਹਿ ਜਾਣਗੇ, ਸਕੂਲ ਕਾਲਜ ਵੀ ਬੰਦ ਹੋ ਸਕਦੇ ਹੈ।
ਤੇ ਆਪਣੇ ਪੰਜਾਬ ਨੂੰ ਅਸੀਂ ਹਮੇਸ਼ਾ ਬਚਾ ਕੇ ਰੱਖਿਆ ਤੇ ਹਮੇਸ਼ਾ ਅਸੀਂ ਤਾਂ ਅਜਿਹੀ ਥਾਵਾਂ ਤੇ ਜਾ ਕੇ ਆਪਣੀ ਆਪਣੇ ਲੋਕ ਇਹਨਾਂ ਦੀ ਮਦਦ ਕਰਦੇ ਰਹੇ ਹੈ ਤੇ ਇਹਨਾਂ ਨੂੰ ਲੰਗਰ ਖਵਾਉਂਦੇ ਰਹੇ ਹੈ, ਰਹੇ ਇਹਨਾਂ ਨੂੰ ਠੰਡੇ ਪਿਲਾਉਂਦੇ ਰਹੇ ਹੈ। ਇਸ ਕਰਕੇ ਅਸੀਂ ਤਾਂ ਭਾਈ ਸੇਵਾ ਕਰਨ ਵਾਲੇ ਲੋਕ ਹੈ ਤੇ ਇਸ ਕਰਕੇ ਸਾਡੇ ਪੰਜਾਬ ਤੇ ਵੀ, ਗੁਰੂਆਂ ਪੀਰਾਂ ਦੀ ਧਰਤੀ ਤੇ ਵੀ ਰੱਬ ਮਿਹਰਬਾਨ ਤਾਂ ਜ਼ਰੂਰ ਹੁੰਦਾ। ਕਦੇ ਵੀ ਇੱਥੇ ਅਜਿਹੇ ਹਾਲਾਤ ਪੈਦਾ ਨਹੀਂ ਹੁੰਦੇ, ਪਰ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਧਿਆਨ ਤਾਂ ਜ਼ਰੂਰ ਰੱਖਣਾ ਬਣਦਾ, ਜਿਹੜੇ ਹਿਸਾਬ ਦੇ ਨਾਲ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ, ਕਿਉਂਕਿ ਪਿੰਡ ਦੇ ਪਿੰਡ ਹੜ੍ਹਨ ਨੂੰ ਤਿਆਰ ਬੈਠੇ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋ ਸਕਦੀ ਹੈ। ਇਸ ਲਈ ਤੁਸੀਂ ਆਪਣਾ ਧਿਆਨ ਤੇ ਆਪਣੇ ਪਰਿਵਾਰਾਂ ਦਾ ਧਿਆਨ ਜ਼ਰੂਰ ਰੱਖਣਾ, ਤਾਂ ਜੋ ਤੁਹਾਨੂੰ ਕੋਈ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ। ਇਸ ਲਈ ਇਹ ਵੀਡੀਓ ਤੁਹਾਡੇ ਤੱਕ ਪਹੁੰਚਾਈ ਗਈ ਹੈ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਬਹੁਤ ਬਹੁਤ ਧੰਨਵਾਦ ਜੀ।